ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਹੈ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਹੈ। ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਹੈ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਹੈ। ਬੜੇ ਨਰਮ
ਬੀਬੀ ਡਰਾਤੀ ਉਹ ਨਾਲ ਹੀ, ਮੈਂ ਕਿਹਾ ਪਤਾ ਨਹੀਂ ਕੀ ਕਹਿਣਾ। ਆ ਫੜ, ਜਿਉਂਦਾ ਰਹਿ ਰੇਸ਼ਮ ਸਿੰਘ। ਜੀਓ ਵਾਲੇ ਕੌਣ ਵਿਆਹਿਆ ਤੁਹਾਡਾ? ਸਿਸਟਰ ਵਿਆਹੀ, ਭੈਣ ਵਿਆਹੀ, ਮੇਰੇ ਪਿੰਡ ਤੁਹਾਡੀ ਭੈਣ ਵਿਆਹੀ। ਅੱਜ ਕਰ ਲਾ ਫਿਰ ਕੁਛ, ਪ੍ਰਾਹੁਣੇ ਨੇ ਤੇ ਕਿਸੇ ਕਿਤੇ ਆਉਣਾ ਤੇ ਅਸੀਂ ਵੇਲਾ ਹੈ। ਬੀਬਾ ਜੀ ਤੁਸੀਂ ਕੀ ਕਹਿ ਰਹੇ ਸੀ? ਹਾਂ ਕੋਈ ਨਹੀਂ, ਜਿਉਂਦਾ ਰਹਿ, ਧੰਨ ਧੰਨ ਹੀ ਸਰ।
ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਹੈ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਹੈ। ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਹੈ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਹੈ। ਬੜੇ ਨਰਮ ਸੁਭਾਅ ਤੋਂ ਦੂਰ ਲੱਗਦਾ, ਬੜੇ ਨਰਮ ਸੁਭਾਅ ਤੋਂ ਦੂਰ ਲੱਗਦਾ, ਗੁੱਸਾ ਨਾ ਕਰੇ ਮੇਰੀ ਗੱਲ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ ਹੈ। ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ ਹੈ।
ਇੱਕ ਦਿਓਰ ਦਾ ਦਿਲ ਕਰਦਾ ਵੀ ਵਿਆਹ ਕਰਾਉਣ ਨੂੰ, ਹੁਣ ਆਪਣੇ ਯਾਰ ਦੋਸਤ ਨੂੰ ਕਹਿੰਦਾ ਭਾਈ ਮੈਨੂੰ ਕੋਈ ਚੰਗਾ ਜਿਹਾ ਰਿਸ਼ਤਾ ਕਰਾਓ। ਉਹ ਕਹਿੰਦਾ ਭਾਈ ਅਸੀਂ ਤੈਨੂੰ ਰਿਸ਼ਤਾ ਕਿੱਥੋਂ ਕਰਾਈਏ, ਤੇਰੇ ਤੇ ਘਰੇ ਬੜਾ ਵਧੀਆ ਵਿਚੋਲਾ ਤੁਰਿਆ ਫਿਰਨ ਦਿਆ। ਕਹਿੰਦਾ ਕਿਹੜਾ? ਕਹਿੰਦਾ ਆਪਣੀ ਭਰਜਾਈ ਨੂੰ ਕਹਿ ਤੈਨੂੰ ਰਿਸ਼ਤਾ ਕਰਾਵੇ। ਉਹ ਕਹਿੰਦਾ ਮੇਰੀ ਭਾਬੀ ਨੇ ਮੈਨੂੰ ਰਿਸ਼ਤਾ ਨਹੀਂ ਕਰਾਉਣਾ। ਕਹਿੰਦਾ ਕਿਉਂ? ਆਂਦਾ ਮੈਂ ਕਦੀ ਭਾਬੀ ਦੀ ਗੱਲ ਨਹੀਂ ਮੰਨੀ, ਕਦੀ ਆਖੇ ਨਹੀਂ ਲੱਗਿਆ। ਉਹ ਕਹਿੰਦਾ ਕੋਈ ਨਹੀਂ, ਅੱਜ ਤੋਂ ਸ਼ੁਰੂ ਕਰ ਦੇ ਆਖੇ ਲੱਗਣਾ। ਹੁਣ ਘਰੇ ਜਾਂਦਾ ਹੈ, ਆਪਣੀ ਭਾਬੀ ਨੂੰ ਆਵਾਜ਼ ਦਿੰਦਾ, ਕਹਿੰਦਾ ਭਾਬੀ ਜੀ।
ਕੀ ਗੱਲ ਹੈ?
ਗੱਲ ਬੜੀ ਜ਼ਰੂਰੀ ਕਰਨੀ ਭਾਬੀਏ ਤੇਰੇ ਨਾਲ।
ਕਿਹੜੀ ਗੱਲ ਕਰਨੀ?
ਬਹੁਤ ਪਿਆਰੀ ਗੱਲ ਕਰਨੀ।
ਕਿਹੜੀ ਗੱਲ?
ਮੈਂ ਕਿਹਾ ਬੜੀ ਪਿਆਰੀ।
ਮੈਂ ਕਿਹਾ ਕਿਹੜੀ ਗੱਲ?
ਮੈਂ ਕਿਹਾ ਬੜੀ ਪਿਆਰੀ ਗੱਲ ਕਰਨੀ ਤੇਰੇ ਨਾਲ।
ਮੈਂ ਕਿਹਾ ਕਿਹੜੀ ਗੱਲ? ਕਿਹੜੀ ਗੱਲ?
ਭਾਬੀ ਅੱਜ ਤੋਂ ਘਰ ਦਾ ਕੰਮ ਤੂੰ ਕੋਈ ਨਹੀਂ ਕਰਨਾ।
ਕਿਉਂ?
ਨਹੀਂ ਕਰਨਾ।
ਕਿਹੜਾ ਕੰਮ?
ਮੈਂ ਕਿਹਾ ਨਾ ਤੂੰ ਭਾਂਡੇ ਧੋਣੇ, ਨਾ ਤੂੰ ਕੱਪੜੇ ਧੋਣੇ। ਬੱਸ ਵਾਲੇ ਨੂੰ ਵੀ ਜਵਾਬ ਦੇ ਦੇ, ਨਿਆਣਾ ਵੀ ਤੇਰਾ ਸਕੂਲੇ ਮੈਂ ਛੱਡ ਗਿਆ ਕਰਨਾ।
ਕਿਹੜੀ ਗੱਲੋਂ ਜਵਾਬ ਦੇਦਾ ਬੱਸ ਵਾਲੇ ਨੂੰ? ਚੱਕਰ ਕੀ ਹੈ?
ਮੈਂ ਤੈਨੂੰ ਜਦੋਂ ਸੁਣਿਆ ਨਹੀਂ ਤੈਨੂੰ ਅੰਨੀਏ ਦੀਏ ਭਾਬੀਏ ਵੀ ਨਿਆਣਾ ਮੈਂ ਛੱਡ ਆਇਆ ਕਰੂੰ ਤੇਰਾ ਸਕੂਲੇ।
ਚੱਕਰ ਕੀ ਹੈ?
ਚੱਕਰ ਬੜਾ ਪਿਆਰ ਵਾਲਾ ਹੈ।
ਕਿਹੜਾ ਚੱਕਰ?
ਹੁਣ ਭਾਬੀ ਨੂੰ ਪੈਂਦਾ ਸ਼ੱਕ ਵੀ ਅੱਗੇ ਕਦੇ ਆਖੇ ਨਹੀਂ ਸੀ ਲੱਗਿਆ, ਅੱਜ ਇਹ ਬੜੀਆਂ ਰਮਜ਼ਾਂ ਮਾਰਨ ਦਿਆ, ਬੜਾ ਮਿੱਠਾ ਹੋਣ ਦਿਆ। ਭਾਬੀ ਕੀ ਕਹਿੰਦੀ ਆ, ਦਿਓਰ ਕੀ ਕਹਿੰਦਾ, ਗੀਤ ਲੈ ਕੇ ਹਾਜ਼ਰ ਆਂ।
ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਏ। ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਏ। ਬੜੇ ਨਰਮ ਸੁਭਾਅ ਦਾ ਤੂੰ ਲੱਗਦਾ, ਬੜੇ ਨਰਮ ਸੁਭਾਅ ਦਾ ਤੂੰ ਲੱਗਦਾ, ਗੁੱਸਾ ਨਾ ਕਰੇ ਮੇਰੀ ਗੱਲ ਦਾ। ਕਿਹੜਾ ਮਸਲਾ ਕਰਾਉਣਾ ਹਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ, ਮਸਲਾ ਕਰਾਉਣਾ ਹਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ।
ਉਹ ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨੀ, ਕਰੀ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨੀ, ਕਰੀ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਜਦੋਂ ਵੀ ਮੇਰਾ ਘਰ ਵਸਿਆ।
ਕਿਹੜੀ ਗੱਲੋਂ ਮੱਲ ਮੱਲ ਕਰਨਾ ਗਹਿਣਿਆਂ ਤੋਂ? ਕਿਹੜੀ ਗੱਲੋਂ ਗਹਿਣੇ ਲੈ ਕੇ ਦੇਣੇ ਮੈਨੂੰ?
ਮੈਂ ਭਾਬੀ ਮੈਂ ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਜਦੋਂ ਵੀ ਮੇਰਾ ਘਰ ਵਸਿਆ।
ਕਿਉਂ?
ਭਾਬੀ ਮੇਰੀ ਸਿੱਧੀ ਗੱਲ ਸੁਣ ਲੈ, ਮੈਨੂੰ ਘੁਮਾ ਕੇ ਗੱਲ ਕਹਿਣ ਦੀ ਆਦਤ ਨਹੀਂ। ਆਹੋ ਵੇਖ ਆ ਜਿਹੜੇ ਮੇਰੇ ਯਾਰ ਦੋਸਤ ਆ, ਜਦੋਂ ਵੀ ਤਰਨ ਤਾਰਨ ਜਾਂਦੇ ਆ ਕਿਤੇ ਮੱਸਿਆ ਸੰਗਰਾਂਦ ਨਹਾਉਣ ਨੂਣ ਹਨਾ, ਇਹ ਸਾਰੇ ਟਰੈਕਟਰਾਂ ਤੇ ਜਾਂਦੇ ਹੀ।
ਫੇਰ ਜਾਂਦੇ ਆ। ਤੇ ਫੇਰ ਜਾਂਦੇ ਆ।
ਇਹ ਟਰੈਕਟਰਾਂ ਤੇ ਜਾਂਦੇ ਆ ਤੇ ਉਹ, ਇਹ ਟਰੈਕਟਰਾਂ ਤੇ ਆਪਣੀਆਂ ਘਰ ਵਾਲੀਆਂ ਬਿਠਾ ਕੇ ਖੜਦੇ ਆ।
ਘਰ ਵਾਲੀਆਂ ਉਹ ਬਿਠਾ ਕੇ ਖੜਦੇ, ਤੇਰੀ ਕੀ ਢਿੱਡ ਪੀੜ ਹੁੰਦੀ ਹੈ?
ਮੇਰੇ ਨਹੀਂ ਢਿੱਡ ਪੀੜ ਹੁੰਦੀ, ਮੇਰਾ ਮਗਰਾੜ ਖਾਲੀ ਤੁਰਿਆ ਜਾਂਦਾ ਵਾ।
ਜਦੋਂ ਇਹ ਜਾਂਦੇ ਨੇ, ਇਹਨਾਂ ਨੇ ਟਰੈਕਟਰ ਉੱਤੇ ਆਪਣੀਆਂ ਘਰ ਵਾਲੀਆਂ ਬਿਠਾਈਆਂ ਹੁੰਦੀਆਂ ਤੇ ਤੇਰਾ ਮਗਰਾਟ ਖਾਲੀ ਜਾਂਦਾ ਹੈ। ਤੇ ਤੂੰ ਏਦਾਂ ਕਰ, ਤੂੰ ਆਪਣੀ ਬੀਬੀ ਨੂੰ ਬਹਾ ਕੇ ਲੈ ਜਾ ਕਰ।
ਹੈ ਭਾਬੀ ਨਾਸਲ ਜੀ ਨਾ ਹੋਵੇ ਤੇ। ਉਹ ਭਾਬੀ ਬੀਬੀ ਨਾਲ ਥੋੜੀ ਗੱਲ ਬਣਦੀ ਆ, ਨਾਲੇ ਬੀਬੀ ਦਾ ਚੂਲਾ ਦੁਖਦਾ ਵਾ।
ਬੀਬੀ ਨੂੰ ਨਹੀਂ ਖੜਨਾ ਨਾਲ, ਐਦਾਂ ਕਰ ਫਿਰ, ਜੇ ਬੀਬੀ ਨੂੰ ਨਹੀਂ ਨਾ ਲੈ ਕੇ ਜਾਣਾ ਨਾਲ ਤੇ ਫਿਰ ਭਾਪੇ ਨੂੰ ਨਾਲ ਲੈ ਜਾ ਕਰ।
ਉਹ ਭਾਬੀ ਨਾ ਭਾਪੇ ਨਾਲ ਗੱਲ ਬਾਨੀ, ਨਾ ਬੀਬੀ ਨਾਲ ਗੱਲ ਬਾਨੀ।
ਤੇ ਗੱਲ ਬੰਨੀ ਕਿੰਨਾ ਹੈ?
ਉਹ ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨੀ, ਕਰ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਜਦੋਂ ਵੀ ਮੇਰਾ ਘਰ ਵਸਿਆ। ਨੀ ਮੈਂ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮਸਿਆ।
ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਏ। ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੁੜ ਮੁੜ ਕਾਹਤੋਂ ਮੇਰੇ ਪੈਰੀਂ ਹੱਥ ਲਾਉਣਾ ਏ। ਬੜੇ ਨਰਮ ਸੁਭਾਅ ਦਾ ਤੇਰਾ ਲੱਗਦਾ, ਬੜੇ ਨਰਮ ਸੁਭਾਅ ਦਾ ਤੇਰਾ ਲੱਗਦਾ, ਗੁੱਸਾ ਨਾ ਕਰੇ ਮੇਰੀ ਗੱਲ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ, ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ।
ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨੀ, ਕਰ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨੀ, ਕਰ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਜਦੋਂ ਵੀ ਮੇਰਾ ਘਰ ਵਸਿਆ। ਨੀ ਮੈਂ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮਸਿਆ।
ਭਾਬੀ ਭਾਬੀ ਕਰਦੇ ਤਾਂ ਮੂੰਹ ਨੀ ਤੇਰਾ ਥੱਕਦਾ, ਪਹਿਲਾਂ ਤਾਂ ਦਿਓਰਾ ਮੇਰੇ ਲਾਗੇ ਨਹੀਂ ਸੀ ਲੱਗਦਾ। ਭਾਬੀ ਭਾਬੀ ਕਰਦੇ ਤਾਂ ਮੂੰਹ ਨੀ ਤੇਰਾ ਥੱਕਦਾ, ਪਹਿਲਾਂ ਤਾਂ ਦਿਓਰਾ ਮੇਰੇ ਲਾਗੇ ਨਹੀਂ ਸੀ ਲੱਗਦਾ। ਮੇਰੇ ਪੇਕਿਆਂ ਦੇ ਪਿੰਡ ਤੇਰਾ ਹੈ ਨੀ, ਮੇਰੇ ਪੇਕਿਆਂ ਦੇ ਪਿੰਡ ਕੋਈ ਹੈ ਨੀ, ਵੇ ਹਾਲ ਕੋਈ ਤੇਰੇ ਹਾਣ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ, ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਦਿਓਰਾ ਕੀ ਭਾਲਦਾ।
ਸੁੱਖ ਨਾਲ ਭੈਣ ਤੇਰੀ ਹੋ ਗਈ ਆ ਜਵਾਨਣੀ, ਦੱਸ ਸਾਡੇ ਵਿਹੜੇ ਕਦੋਂ ਖਿੜੂਗੀ ਬਹਾਰ ਨੀ। ਓ ਸੁੱਖ ਨਾਲ ਭੈਣ ਤੇਰੀ ਹੋ ਗਈ ਆ ਜਵਾਨਣੀ, ਦੱਸ ਸਾਡੇ ਵਿਹੜੇ ਕਦੋਂ ਖਿੜੂਗੀ ਬਹਾਰ ਨੀ। ਕਦੋਂ ਵੱਜਣਾ ਏ ਸਿਰ ਮੇਰੇ ਸਿਹਰਾ, ਕਦੋਂ ਵੱਜਣਾ ਏ ਸਿਰ ਮੇਰੇ ਸਿਹਰਾ, ਕਦੋਂ ਦਾ ਦੱਸ ਸਾਹ ਰੱਖਿਆ। ਨੀ ਮੈਂ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਨਿੱਕਿਆ ਦਿਓਰਾ ਮਿੱਠਾ ਮੂੰਹ ਤਾਂ ਕਰਾਵੇ।
ਡਿੱਗਣ ਨਹੀਂ ਦਿੰਦਾ ਭਾਵੇਂ ਸਤਾਰਾਂ ਸਾਲਾਂ 'ਚ ਡਿੱਗਣ ਦਿੱਤੀ, ਜਿਹੜਾ ਅੱਜ ਡਿੱਗਣ ਦਊਂ। ਭਾਬੀ ਐਡੀ ਕਿਹੜੀ ਖੁਸ਼ਖਬਰੀ ਵਾਲੀ ਗੱਲ ਆ ਵੀ ਜਿਹੜਾ ਕਹਿੰਦੀ ਮੂੰਹ ਮਿੱਠਾ ਕਰਾ ਦਿਓਰਾ।
ਕੀ ਗੱਲ ਭੱਜਾ ਹੀ ਆਇਆ? ਹੌਸਲਾ ਰੱਖ ਥੋੜਾ ਜਿਹਾ। ਨਿੱਕਿਆ ਦਿਓਰਾ ਮਿੱਠਾ ਮੂੰਹ ਤਾਂ ਕਰਾਵੇ, ਅੱਸੂ ਦੇ ਨਰਾਤਿਆਂ ਨੂੰ ਰੱਖਦਾ ਵਿਆਹ ਵੇ। ਨਿੱਕਿਆ ਦਿਓਰਾ ਮਿੱਠਾ ਮੂੰਹ ਤਾਂ ਕਰਾਵੇ, ਅੱਸੂ ਦੇ ਨਰਾਤਿਆਂ ਨੂੰ ਰੱਖਦਾ ਵਿਆਹ ਵੇ। ਨਿੱਤ ਕਰਦਾ ਤੂੰ ਪੁੱਠੀਆਂ ਸ਼ਰਾਰਤਾਂ, ਨਿੱਤ ਕਰਦਾ ਤੂੰ ਪੁੱਠੀਆਂ ਸ਼ਰਾਰਤਾਂ, ਪਤਾ ਸੀ ਮੈਨੂੰ ਤੇਰੇ ਹਾਲ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ।
ਪਿੰਡ ਤੂੰ ਜਲਾਲ ਸਾਰੇ ਚਰਚਾ ਕਰਾ ਦੇਣੀ, ਚਾਵਾਂ ਨਾਲ ਨਿੱਕੇ ਭਾਬੀ ਦਿਓਰ ਨੂੰ ਵਿਆਹ ਦੇਣੀ। ਆਏ ਪਿੰਡ ਤੂੰ ਜਲਾਲ ਸਾਰੇ ਚਰਚਾ ਕਰਾ ਦੇਣੀ, ਚਾਵਾਂ ਨਾਲ ਨਿੱਕੇ ਭਾਬੀ ਦਿਓਰ ਨੂੰ ਵਿਆਹ ਦੇਣੀ। ਦਿਨ ਲੰਘਦੇ ਨਾ ਹੁਣ ਮੇਰੇ ਕੱਲੇ ਦੇ, ਦਿਨ ਲੰਘਦੇ ਨਾ ਹੁਣ ਮੇਰੇ ਕੱਲੇ ਦੇ, ਬਾਵੇ ਨੇ ਤੈਨੂੰ ਸੱਚ ਦੱਸਿਆ। ਰੰਨ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ। ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ।
ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕੋ ਵੀ ਦੱਸ ਤੇਰਾ ਕੀ ਭਾਲਦਾ।
ਨੀ ਮੈਂ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ, ਦਿਓਰ ਕਦੋਂ, ਦਿਓਰ ਕਦੋਂ ਜਾਊ ਮੱਸਿਆ।